ਪਾ ਦਿਓ ਮੱਖਣੀ ਖਾਣਿਓ, ਮਾਰ ਲਓ ਟਰੈਕਟਰਾਂ ਤੇ ਕੱਪੜਾ, ਸੱਟ ਲਓ ਟਰਾਲੀਆਂ 'ਚ ਪਰਾਲੀ। ਤੇ ਜਿਵੇਂ 26 ਨਵੰਬਰ ਨੂੰ ਆਪਾਂ ਕਾਫਲੇ ਬਣਾ ਕੇ ਆਏ ਸੀ ਦਿੱਲੀ ਨੂੰ, ਉਦਾਂ ਦੇ ਕਾਫਲੇ ਇੱਕ ਵਾਰੀ ਫੇਰ ਦਿਖਾ ਦਿਓ। ਕੱਲਾ ਕੱਲਾ ਕਿਸਾਨ ਦਿੱਲੀ ਦੇ ਬਾਰਡਰ ਤੇ ਬੈਠਾ ਤੁਹਾਡਾ ਵੇਟ ਕਰ ਰਿਹਾ। ਆ ਜਾਓ ਬਾਬਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਰੈਕਟਰ ਟਰਾਲੀਆਂ ਦੇ ਕਾਫੀ ਨੁਕਸਾਨ ਵੀ ਹੋਏ ਆ, ਤਾਂ ਦੂਜੇ ਪਾਸੇ ਤੁਸੀਂ ਜਿਹੜਾ ਇੰਨਾ ਮਹਿੰਗਾ ਟਰੈਕਟਰ ਤਿਆਰ ਕਰਿਆ ਹੋਇਆ, ਉਹ ਲੈ ਕੇ ਪਹੁੰਚ ਗਏ, ਐਡਾ ਜਿਗਰਾ ਕਿਵੇਂ ਕਰ ਲਿਆ?
ਹਾਂ ਬਈ ਮਿੱਤਰੋ, ਨਵੀਂ ਵੀਡੀਓ 'ਚ ਬਈ ਸਭ ਦਾ ਸਵਾਗਤ ਆ। ਤੇ ਅੱਜ ਆਪਾਂ ਚੱਲੇ ਸੀ ਬਈ ਆਪਣੀ ਮਸਟੈਂਗ ਲੈ ਕੇ ਖਨੋਰੀ ਬਾਡਰ ਤੇ। ਤੇ ਤਿਆਰੀ ਆਪਾਂ ਕਰ ਲਈ ਸੀ, ਨਿਸ਼ਾਨ ਸਾਹਿਬ ਲਾ ਕੇ, ਯੂਨੀਅਨ ਦਾ ਝੰਡਾ ਲੱਗਿਆ ਹੋਇਆ। ਤੇ ਹੁਣ ਆਪਾਂ ਚੱਲੇ ਆ। ਤੇ ਬਈ ਹਨਾ, ਪਹਿਲਾਂ ਸਾਰੇ ਕਮੈਂਟ ਜੇ ਕਰ ਰਹੇ ਸੀ, ਕਹਿੰਦੇ ਬਈ ਤੂੰ ਨਹੀਂ ਗਿਆ ਟਰੈਕਟਰ ਲੈ ਕੇ, ਤੂੰ ਨਹੀਂ ਗਿਆ। ਟਰੈਕਟਰ ਆਪਣੇ ਬਈ ਜਾ ਰਹੇ ਨੇ, ਤੁਹਾਨੇ ਪਹਿਲਾਂ ਵੀਡੀਓ ਦੇਖੀ ਹੋਣੀ, ਆਪਣਾ ਮੂਹਰੇ ਆ ਇੱਕ ਟਰੈਕਟਰ। ਤੇ ਅੱਜ ਆਪਾਂ ਦੂਜੀ ਟਰਾਲੀ ਲੈ ਕੇ ਚੱਲੇ ਆ, ਹੋਰ ਨਾਲ ਗੱਦੇ ਗੁੱਦੇ ਲੈ ਕੇ ਜਾਣੇ ਆ। ਤੇ ਬਾਕੀ ਤੁਹਾਨੂੰ ਪਤਾ ਹੀ ਆ ਨਾ, ਯੂਨੀਅਨ ਨੇ ਜਿਹੜੇ ਸਿਆਣੇ ਆਗੂ ਨੇ, ਉਹਨਾਂ ਨੇ ਕਿਹਾ ਹੋਇਆ ਵੀ ਕੋਈ ਹੁੱਲੜਬਾਜੀ ਨਹੀਂ ਕਰਨੀ, ਤਾਂ ਕਰਕੇ ਉੱਥੇ ਅਜੇ ਟਰੈਕਟਰ ਬਹੁਤ ਆ ਰਹੇ ਆ। ਵੈਸੇ ਤਾਂ ਦੂਰੋਂ ਦੂਰੋਂ ਬਹੁਤ ਜ਼ਿਆਦਾ ਇਕੱਠ ਹੈਗਾ। ਤੇ ਆਪਾਂ ਦਾ 30 ਕੁ ਕਿਲੋਮੀਟਰ ਪੈਂਦਾ ਲੋਕਲ। ਤੇ ਆਪਾਂ ਹੁਣ ਅੱਜ ਆਪਣੀ ਮਸਟੈਂਗ ਲੈ ਕੇ ਚੱਲੇ ਆ। ਤੇ ਹੁਣ ਟਰਾਲੀ ਟਰੂਲੀ ਪਾ ਲਈਏ, ਨਾਲੇ ਗੱਦੇ ਗੁੱਦੇ ਧਰ ਕੇ ਫਿਰ ਚੱਲਦੇ ਆਂ ਬਈ। ਲੈ ਵੀ ਮਿੱਤਰੋ, ਸਾਡੇ ਪਿੰਡ ਦਾ ਸਰਪੰਚ ਆ ਤੇ ਬਾਕੀ ਸਾਰੇ ਆਗੂ ਖੜੇ ਆ ਇੱਧਰ। ਅਸੀਂ ਚੱਲਦੇ ਆਂ ਹੁਣ। ਤੇ ਬਾਕੀ ਪਹਿਲਾਂ ਟਰੈਕਟਰ ਆਪਣੇ ਪਹੁੰਚ ਰਹੇ ਆ ਉੱਥੇ, ਤੇ ਹੁਣ ਚੱਲਦੇ ਆਂ। ਆ ਜਾਓ।
ਆ ਜਾਓ ਵੀ ਓਏ, ਓ ਮੁੰਡਿਓ।
ਲੈ ਵੀ ਮਿੱਤਰੋ, ਤੇ ਸਾਰੇ ਭਰਾ ਹੋ ਗਏ ਤਿਆਰ ਤੇ ਹੁਣ ਅਸੀਂ ਚੱਲੇ ਆਂ। ਟਾਈਮ ਕੱਢ ਕੇ ਸਾਰੇ ਪਹੁੰਚਿਆ ਕਰੋ। ਚਲੋ।
ਪਾ ਦਿਓ ਮੱਖਣੀ ਖਾਣਿਓ।
ਲੈ ਵੀ ਮਿੱਤਰੋ, ਅਸੀਂ ਪਹੁੰਚ ਗਏ ਬਾਈ ਖਨੋਰੀ ਬਾਡਰ ਤੇ। ਤੁਸੀਂ ਦੇਖ ਸਕਦੇ ਹੋ ਬਾਈ ਟਰੈਕਟਰਾਂ ਦਾ ਇਕੱਠ, ਘੱਟ ਤੋਂ ਘੱਟ ਬਾਈ 7-8 ਕਿਲੋਮੀਟਰ ਦਾ ਕਾਫਲਾ ਅਜੇ ਅੱਗੇ ਹੋਰ ਆ।
ਕੱਲਾ ਕੱਲਾ ਕਿਸਾਨ ਦਿੱਲੀ ਦੇ ਬਾਰਡਰ ਤੇ ਬੈਠਾ ਤੁਹਾਡਾ ਵੇਟ ਕਰ ਰਿਹਾ। ਆ ਜਾਓ ਬਾਬਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਵੀ ਮਿੱਤਰੋ, ਪਹੁੰਚ ਗਏ ਆਪਾਂ ਤੇ ਆਪਣੀ ਇੱਕ ਟਰਾਲੀ ਆ ਖੜੀ ਆ। ਇਹ ਪਹਿਲੇ ਦਿਨ ਸਭ ਤੋਂ ਪਹਿਲਾਂ ਲੈ ਕੇ ਆਏ ਸੀ ਆਪਾਂ, ਇਹ ਉਦਾਂ ਦੀ ਖੜੀ ਆ ਤੇ ਹੁਣ ਆਪਣੇ ਵਾਲੀ Mustang ਲੈ ਕੇ ਆਏ ਆਪਾਂ। ਤੇ ਦੋ ਟਰੈਕਟਰ ਆਪਣੇ ਆਹ ਬਾਰਡਰ ਤੇ ਆ, ਦੋ ਆਪਣੇ ਪਿੰਡ ਦੇ ਸ਼ੰਭੂ ਬਾਰਡਰ ਤੇ ਆ। ਆਪਣੇ ਪਿੰਡ ਦੇ ਚਾਰ ਟਰੈਕਟਰ ਗਏ ਹੋਏ ਆ ਬਾਈ, ਦੋ ਆਹ ਬਾਰਡਰ ਤੇ ਹੋ ਗਏ ਆਪਣੇ ਟਰੈਕਟਰ, ਦੋ ਸ਼ੰਭੂ ਬਾਰਡਰ ਤੇ। ਦੋਵੇਂ ਬਾਰਡਰਾਂ ਤੇ ਆਪਣਾ ਜਿਹੜਾ ਸਾਰਾ ਪਿੰਡ ਆ, ਜਾਣੀ ਕਿ ਦੋਵੇਂ ਬਾਰਡਰਾਂ ਤੇ ਗਿਆ ਹੋਇਆ। ਬਾਕੀ ਵੀ ਬਾਈ ਜਿਹੜੇ ਭਰਾਵਾਂ ਨੂੰ ਜਿਹੜਾ ਜਿਹੜਾ ਬਾਰਡਰ ਲੱਗਦਾ, ਜ਼ਰੂਰ ਪਹੁੰਚੋ।
राम राम भाई, थम देखण लग रहे हो भाई अपना अगला हरियाणा पंजाब भाई सारा खनौरी बॉर्डर पे मौजूद है भाई। पहले तो राम राम करते।
ਰਾਮ ਰਾਮ ਬਾਈ ਸਾਰਿਆਂ ਨੂੰ। ਸਾਹਮਣੇ Pendu Tractor mehkma ਦੇ ਨਾਮ ਤੋਂ ਜਾਣਦੇ।
ਬੈਰੀਕੇਡ ਤੋੜ ਕੇ ਦਿੱਲੀ ਜਾਣ ਨੂੰ ਪੂਰੀ ਤਰ੍ਹਾਂ ਤਿਆਰ ਹਾਂ।
ਲੈ ਵੀ ਮਿੱਤਰੋ, ਲਿਆਂਦਾ ਸੀ ਟਰੈਕਟਰ ਆਪਾਂ ਸਿਰੇ, ਸਾਡੀ ਅੱਖ ਉਹ ਉਹਨਾਂ ਦੇ ਸੀ ਜਿਹੜੇ ਉਹ ਲੋਹੇ ਦੇ ਆ ਇਹਨਾਂ ਦੇ। ਫਿਰ ਆਹ ਸਿਆਣੇ ਬੰਦੇ ਕਹਿੰਦੇ ਯਾਰ ਵੀ ਮਾਹੌਲ ਖਰਾਬ ਹੋ ਜੂਗਾ, ਇੱਥੇ ਸੱਟ ਲੱਗ ਜੂ, ਤਾਂ ਕਰਕੇ ਫਿਰ ਮੁੰਡੇ ਕਹਿੰਦੇ ਰਹਿਣੇ ਦਿੰਦੇ ਆ।
ਸਤਿ ਸ੍ਰੀ ਅਕਾਲ। ਲੈ ਵੀ ਮਿੱਤਰੋ, ਸਾਡੇ ਪ੍ਰਧਾਨ ਸਾਹਿਬ ਤਾਂ ਬੈਠੇ ਨੇ ਸਾਰੇ। ਹਰੀਗੜ੍ਹ। ਲੈ ਵੀ ਮਿੱਤਰੋ, ਬਾਈ ਇੰਟਰਵਿਊ ਕਰਨ ਆ ਗਏ ਸੀ ਤੇ ਇੱਧਰ ਦੇਖੋ ਛੋਲਿਆਂ ਦੇ ਲੰਗਰ ਚੱਲ ਰਿਹਾ। ਉਰੇ ਕੋਈ ਘਾਟ ਨਹੀਂ ਹੈਗੀ ਬਾਈ। ਉਹ ਸਾਡੀ ਟਰਾਲੀ ਖੜੀ ਆ ਪਰਲੇ ਪਾਸੇ। ਗੱਡੀ ਚੋਂ ਬਾਈ ਛੋਲਿਆਂ ਦੇ ਮੁੱਠ ਵਰਤਾ ਰਿਹਾ। ਦੇਖੋ, ਕਹਿੰਦੇ ਹੁੰਦੇ ਖਾ ਖਾ ਕੇ ਮੁੱਠ ਮੁੱਠ ਛੋਲੇ ਵੱਡੇ ਵੱਡੇ ਕੰਮ ਕਰਦੇ ਆ। ਉਧਰੋਂ ਝਾੜਦਾ ਝੰਡਾ ਕੇਸਰੀ।
ਬਣਾਏ ਜਾ ਰਹੇ, ਉੱਥੋਂ ਬੈਗ ਦੇ ਡਾਂਗਾਂ ਵਰ੍ਹਾਈਆਂ ਜਾ ਰਹੀਆਂ ਨੇ, ਤਾਂ ਅਜਿਹੇ ਵਿੱਚ ਅੰਦੋਲਨ ਜਾਂ ਅੱਗੇ ਜਿਹੜਾ ਸੰਘਰਸ਼ ਵਧੇਗਾ। ਉਹ ਦੂਜੇ ਟਰੈਕਟਰ ਬਾਈ ਜਿਹੜਾ ਲੈ ਕੇ ਪਹੁੰਚਿਆ ਬਾਈ, ਇੱਕ ਪਾਸੇ ਤਾਂ ਅੱਥਰੂ ਗੈਸ ਦੇ ਗੋਲੇ ਚੱਲ ਰਹੇ ਆ, ਟਰੈਕਟਰ ਟਰਾਲੀਆਂ ਦੇ ਕਾਫੀ ਨੁਕਸਾਨ ਵੀ ਹੋਏ ਆ, ਤਾਂ ਦੂਜੇ ਪਾਸੇ ਤੁਸੀਂ ਜਿਹੜਾ ਇੰਨਾ ਮਹਿੰਗਾ ਟਰੈਕਟਰ ਤਿਆਰ ਕਰਿਆ ਹੋਇਆ ਉਹ ਲੈ ਕੇ ਪਹੁੰਚ ਗਏ, ਐਡਾ ਜਿਗਰਾ ਕਿਵੇਂ ਕਰ ਲਿਆ?
ਜੇ ਇੰਨਾ ਕਿਉਂਕਿ ਪਿਆਰ ਦਿੰਦੇ ਆ ਟਰੈਕਟਰਾਂ ਨੂੰ ਸਾਰੇ, ਤਾਂ ਜੇ ਲੋਕ ਸਾਰੇ ਆਪੋ ਆਪਦੇ ਟਰੈਕਟਰ ਨੂੰ ਪਿਆਰ ਕਰਦੇ ਆ ਤਾਂ ਆਪਣੇ ਟਰੈਕਟਰ ਨੂੰ ਪਿਆਰ ਕਰਦੇ ਆ। ਜੇ ਨਾਰਮਲ ਚੀਜ਼ ਹੋ ਗਈ ਫਿਰ ਇਹਨਾਂ ਦੀ ਕੋਈ ਵੈਲਿਊ ਨਹੀਂ।
ਤਾਂ ਬਾਈ ਨੇ ਇੱਕ ਤਾਂ ਕਮਾਲ ਹੀ ਕਰਤੀ ਸਾਂਝੀਵਾਲਤਾ ਦੀ। ਕਹਿੰਦੇ ਬਾਈ ਭਾਵੇਂ ਅਸੀਂ ਖੇਤੀ ਨਹੀਂ ਕਰਦੇ, ਪਰ ਅਸੀਂ ਸ਼ੌਂਕੀਆ ਤਰੀਕੇ ਨਾਲ ਜ਼ਰੂਰ ਰੱਖਿਆ ਹੋਇਆ ਟਰੈਕਟਰ, ਪਰ ਇਸ ਦੀ ਕੀਮਤ ਵੀ ਤਾਂ ਹੀ ਹੈ, ਕਹਿੰਦੇ ਜੇ ਸਾਡੇ ਕਿਸਾਨ ਭਰਾਵਾਂ ਦੇ ਟਰੈਕਟਰ ਚੱਲਣਗੇ। ਤਾਂ ਇਹ ਵੀ ਇੱਕ ਜਿਹੜੀ ਸਾਂਝੀਵਾਲਤਾ ਦੀ ਇੱਕ ਆਪਣੇ ਆਪ 'ਚ ਕਹਾਣੀ ਬਾਈ ਨੇ ਪੇਸ਼ ਕੀਤੀ ਹੈ। ਤਾਂ ਕਿਸਾਨਾਂ ਨੇ ਜਿੱਥੇ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਤਾਂ ਉਧਰ ਪੈਰਾਮਿਲਟਰੀ ਫੋਰਸ ਦੀਆਂ ਰੋਕਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਇਸ ਕਸ਼ਮਕਸ਼ ਵਿੱਚ ਦੇਖਣਾ ਹੋਏਗਾ ਕਿ ਇਸ ਦੇ ਨਤੀਜੇ ਕੀ ਹੋਣਗੇ, ਕਿੱਧਰ ਨੂੰ ਇਹ ਅੰਦੋਲਨ ਜਾਏ।
ਲੈ ਵੀ ਮਿੱਤਰੋ, ਉੱਥੇ ਇੰਟਰਵਿਊ ਚੱਲੀ ਜਾਂਦੀ ਸੀ ਤੇ ਤੁਹਾਨੂੰ ਕਹਿੰਦੇ ਜਿਗਰੀ ਯਾਰ ਬਣਾਇਆ ਆਪਣਾ ਭਰਾ ਸਿੰਗਰ ਵਿੱਕੀ ਹੀਰੋ ਵਾਲਾ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ, ਉਹ ਆ ਜਿਹੜਾ ਗਾਣਾ ਚੱਲਿਆ ਸੀ ਬਾਈ, ਪਹਿਲਾ ਗਾਣਾ ਦੱਸ ਪਹਿਲਾਂ ਦਾ।
ਬਾਈ, ਆਪਣਾ ਪਹਿਲਾ ਗਾਣਾ ਸੀ ਔਖੇ ਵੇਲੇ
ਉਹ ਕੰਮ ਆਉਂਦੀ ਆ ਜਿਹੜੀ ਯਾਰਾਂ ਦੀ ਮਲੰਗ ਪਾਰਟੀ। ਉਹ ਬੰਦਾ ਆਪਣੇ ਕੋਲ ਆ ਗਿਆ, ਕਹਿੰਦੇ ਵੀ ਮਿੱਤਰੋ ਘੈਂਟ ਨੇਚਰ ਆ ਬਾਈ ਦਾ, ਕਰਿਆ ਕਰੋ ਗਾਣੇ ਗੁਣੇ ਸ਼ੇਅਰ, ਬਾਈ ਦੇ ਬੜੇ ਘੈਂਟ ਗਾਣੇ ਹੁੰਦਾ। ਸਰਚ ਮਾਰ ਕੇ ਦੇਖਿਓ ਬਾਈ YouTube ਤੇ, ਵਿੱਕੀ ਹੀਰੋ ਵਾਲਾ।
ਤੇ ਇੱਕ ਆਪਣਾ ਬਾਈ ਕਿਸਾਨੀ ਦੀ ਗਾਣਾ ਤਿਆਰ ਕੀਤਾ ਆਪਾਂ ਨੇ, ਕੱਲ ਨੂੰ ਆਪਾਂ ਪਾ ਦਿਆਂਗੇ।
ਕੱਲ੍ਹ ਨੂੰ?
ਹਾਂ, ਕੱਲ ਨੂੰ ਆਪਾਂ ਪਾ ਦੇਣਾ, ਅੱਜ ਪੋਸਟ
ਲੈ ਵੀ ਮਿੱਤਰੋ, ਡਿਸਕ੍ਰਿਪਸ਼ਨ 'ਚ ਲਿੰਕ ਨੇ।
ਹਾਂ।
ਉਹ 'ਚੋਂ ਚੱਕ ਲਓ, ਗਾਣਾ ਸੁਣੋ।
ਸ਼ੇਅਰ ਕਰਿਓ ਬਾਈ। ਬਾਕੀ ਕੱਲੀ ਗਾਣੇ ਦੀ ਗੱਲ ਨਹੀਂ ਬਾਈ, ਹਨਾ, ਜਿੰਨੇ ਵੀ ਭਰਾ ਮੰਨ ਲਓ ਘਰਾਂ 'ਚ ਬੈਠੇ ਨੇ, ਤਾਂ ਇੱਕ ਵਾਰੀ ਜਿੰਨਾ ਕੁ ਸਹਿਯੋਗ ਤੁਸੀਂ ਦੇ ਸਕਦੇ ਹੋ ਹਨਾ, ਸਾਰੇ ਉਰੇ ਪਹੁੰਚੋ ਬਾਈ, ਜਿੰਨਾ ਵੱਧ ਤੋਂ ਵੱਧ ਪਹੁੰਚ ਸਕਦੇ ਹੋ ਪਹੁੰਚੋ।
ਹਾਜ਼ਰੀ ਜ਼ਰੂਰ ਲਵਾਓ।
ਕਿਉਂਕਿ ਬਾਈ ਇਹ ਸਾਰਿਆਂ ਦੀ ਮਤਲਬ ਲੜਾਈ ਹੈ, ਕਿਸੇ ਇੱਕ ਬੰਦੇ ਦੀ ਲੜਾਈ ਨਹੀਂ ਹੈਗੀ।
ਸਾਂਝਾ ਕੰਮ ਆ ਆਪਣਾ ਮਿੱਤਰੋ। ਇੱਕ ਵਾਰ ਬਾਈ ਜ਼ਰੂਰ ਹਾਜ਼ਰੀ ਲਵਾਓ ਤੇ ਕਰ ਲਓ ਚੈੱਕ ਬਾਈ ਦੇ ਲਿੰਕ ਗਾਣੇ ਦੇ ਜਿਹੜੇ ਡਿਸਕ੍ਰਿਪਸ਼ਨ 'ਚ ਨੇ, ਕਰੋ ਚੈੱਕ। ਤੇ ਉਧਰ ਫੋਟੋਆਂ ਫੋਟੋਆਂ ਕਰਾਈ ਜਾਂਦੇ ਨੇ। ਹੁਣ ਆਪਾਂ ਬਾਈ ਨਾਲ ਕਾਫੀ ਟਾਈਮ ਬਾਅਦ ਮਿਲਿਆ ਬਾਈ ਨੂੰ, ਕਰਦੇ ਆਂ ਗੱਲਾਂ ਬਾਤਾਂ ਅਸੀਂ। ਲੈ ਵੀ ਮਿੱਤਰੋ, ਊਈਂ ਚੌੜ ਚੌੜ 'ਚ ਮੈਂ ਕਿਹਾ ਵੀ ਚੱਲ ਟਰੈਕਟਰ ਮਗਰ ਪਾ ਕੇ ਘੁਮਾ ਲੈਣੇ ਟਰਾਲੀ, ਨਾ ਕਹਿੰਦੇ ਅਸੀਂ ਚੱਕ ਕੇ ਘੁਮਾਵਾਂਗੇ। ਬਾਈ ਚੜ ਗਿਆ ਪਿੱਛੇ, ਹੁਣ ਦੇਖ, ਚਲੋ ਚਲੋ ਘੁਮਾਓ ਇਹਨੂੰ, ਚੱਕ ਕੇ ਘੁਮਾਓ। ਇੰਨੇ ਜਾਣੇ ਲੈ ਬੈਰੀਕੇਡ ਅੜਦੇ ਨੇ ਇਹਨਾਂ ਮੂਹਰੇ। ਹੈਂ ਲੈ ਲੈ, ਟਰਾਲੀ ਚੱਕਤੀ, ਬੈਰੀਕੇਡ ਕਿੱਥੇ ਅੜਨਗੇ? ਟਰਾਲੀ ਤਾਂ ਐਂ ਘੁਮਾਤੀ ਬਾਈ, ਬੈਰੀਕੇਡ ਕਿੱਥੇ ਅੜਨਗੇ, ਤਾਂ ਚੱਕ ਕੇ ਪਰਾਂ ਕਰ ਦੇਣਗੇ। ਆ ਨਾਲੇ ਤਾਂ ਜਾਣੀ ਥੋੜੇ ਜਿਹੇ ਦੀ। ਮੈਂ ਕਿਹਾ ਵੀ ਟਰੈਕਟਰ ਨਾਲ ਉਹ ਕਰ ਲੈਣੇ, ਕਹਿੰਦੇ ਨਾ ਨਾ। ਆਹ ਖੜੀ ਹੈ ਮਿੱਤਰੋ ਸਾਡੀ ਟਰਾਲੀ, ਆ ਲੱਗੇ ਹੋਏ ਆ ਸਾਡੇ ਆਸਣ ਤੇ ਆਹ ਸਾਡਾ ਲਗਜ਼ਰੀ ਬਰਾਂਡਾ ਹੈਗਾ।